ਕਾਫੀ ਜਿਹੜੀ ਕਿ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ HMPV ਜਿਹੜਾ ਕਿ ਵਾਇਰਸ ਬੜਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਆਖਿਰ ਇਹ ਵਾਇਰਲ ਹੈ ਕੀ, ਕਿਹੜਾ ਵਾਇਰਸ ਹੈ ਇਹ?
ਇਸ ਟਾਈਮ ਜੇ ਅਸੀਂ ਇੰਡੀਆ ਦੀ ਜਾਂ ਨਾਰਥ ਇੰਡੀਆ ਦੀ ਸਪੈਸੀਫਿਕਲੀ ਗੱਲ ਕਰੀਏ, adeno virus, influenza virus, RSV virus, ਇਹ ਸਾਰੇ ਵਾਇਰਸਿਸ ਵੀ ਬਹੁਤ ਸਟਰੋਂਗਲੀ ਫੈਲਦੇ ਪਏ ਨੇ। ਅਸੀਂ ਵੀ Covid ਦੇ ਟਾਈਮ 'ਚ ਸੁਣਦੇ ਸੀਗੇ ਕਿ ਹੁਣ ਇਹ ਵੇਰੀਐਂਟ ਆ ਗਿਆ, ਹੁਣ ਇਹ ਵੇਰੀਐਂਟ ਆ ਗਿਆ। ਪਿਛਲੇ ਵੇਰੀਐਂਟਸ ਵਰ ਨਾਟ ਸੀਰੀਅਸ HMPV ਦੇ, ਬਟ ਹੁਣ ਇਹ ਵਾਲਾ ਵੇਰੀਐਂਟ ਦੇ ਬਾਰੇ ਸਾਨੂੰ ਖਬਰ ਘੱਟ ਹੈ। ਬਹੁਤ ਜ਼ਰੂਰੀ ਹੈ ਸਾਨੂੰ ਇਮਿਊਨ ਸਿਸਟਮ ਦੇ ਉੱਤੇ ਕੰਮ ਕਰਨਾ, because there is no vaccine, ਇਹਦੀ ਦਵਾਈ ਵੀ ਕੋਈ ਨਹੀਂ ਹੈ। ਸਭ ਤੋਂ ਇੰਪੋਰਟੈਂਟ ਚੀਜ਼ ਹੈ, ਹੁਣ ਔਰੇਂਜਸ ਦਾ ਟਾਈਮ ਸ਼ੁਰੂ ਹੋ ਗਿਆ ਹੈ ਤੇ ABCD juice ਆਂਦਾ ਹੈ, ਐਪਲ, ਆਮਲਾ, ਬੀਟਰੂਟ, ਕੈਰਟਸ ਐਂਡ ਔਰੇਂਜਸ। ਇਹਨੂੰ ਤੁਸੀਂ ਹਰ ਰੋਜ਼ ਡੇਲੀ ਇਹਦਾ ਜੂਸ ਬਣਾ ਕੇ ਲੈਣਾ ਸ਼ੁਰੂ ਕਰ ਦਿਓ। ਨਟਸ ਡੇਲੀ ਡੇਲੀ ਲੈਣਾ ਸ਼ੁਰੂ ਕਰ ਦਿਓ। ਸਨਲਾਈਟ ਦਾ ਐਕਸਪੋਜ਼ਰ ਲੈਣਾ ਸ਼ੁਰੂ ਕਰ ਦਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਚੈਨਲ ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਲਗਾਤਾਰ ਸੋਸ਼ਲ ਮੀਡੀਆ ਤੇ ਕਾਫੀ ਜਿਹੜੀ ਕਿ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਕਰੋਨਾ ਜਿਹੜਾ ਕਿ ਵਾਇਰਸ ਫੇਰ ਤੋਂ ਆ ਰਿਹਾ ਜਾਂ ਉਸ ਦੇ ਰਿਗਾਰਡਿੰਗ ਜਾਂ ਹੋਰ ਇੱਕ ਨਵਾਂ ਵਾਇਰਸ ਚਾਈਨਾ ਤੋਂ ਜਿਹੜਾ ਕਿ ਨਵਾਂ ਬਾਹਰ ਨਿਕਲ ਕੇ ਸਾਹਮਣੇ ਆ ਰਿਹਾ, HMPV ਜਿਸ ਦਾ ਨਾਮ ਹੈ। ਤਾਂ ਕੀ ਹੈ ਆਖਿਰ ਉਹ ਕਿਹੜਾ ਵਾਇਰਸ ਹੈ? ਸਾਡੇ ਨਾਲ ਸਪੈਸ਼ਲ ਜਿਹੜੇ ਕਿ ਬੱਚਿਆਂ ਦੇ ਮਾਹਿਰ ਡਾਕਟਰ ਸਾਡੇ ਨਾਲ ਨੇ, ਵਿਕਰਮ ਸਿੰਘ ਜੀ। ਬੇਦੀ ਸਾਹਿਬ, ਕਿਵੇਂ ਦੇਖਦੇ ਹੋ, ਕਾਫੀ ਜਿਹੜੀ ਕਿ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ HMPV ਜਿਹੜਾ ਕਿ ਵਾਇਰਸ ਬੜਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਆਖਿਰ ਇਹ ਵਾਇਰਲ ਹੈ ਕੀ, ਕਿਹੜਾ ਵਾਇਰਸ ਹੈ ਇਹ?
ਦੇਖੋ, ਪਹਿਲੀ ਗੱਲ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਇਹ ਕੋਈ ਨਇਆ ਵਾਇਰਸ ਨਹੀਂ ਹੈ। ਇਹ ਵਾਇਰਸ ਬਹੁਤ ਸਾਲ ਤੋਂ ਵਿੰਟਰ ਦੇ ਟਾਈਮ ਤੇ ਫੈਲਦਾ ਰਿਹਾ ਹੈ। ਨਾਓ ਸਾਨੂੰ ਇੱਕ ਗੱਲ ਸਮਝਣੀ ਬੜੀ ਜ਼ਰੂਰੀ ਹੈ ਕਿ ਜਿਹੜਾ ਵਿੰਟਰ ਦਾ ਟਾਈਮ ਹੁੰਦਾ ਨਾ, ਉਹ ਇੱਕ ਪੀਕ ਫਲੂ ਸੀਜ਼ਨ ਦਾ ਟਾਈਮ ਹੁੰਦਾ ਹੈ। ਤੇ ਕੱਲਾ ਅਸੀਂ HMPV virus ਦੀ ਗੱਲ ਨਾ ਕਰੀਏ, ਇਸ ਟਾਈਮ ਜੇ ਅਸੀਂ ਇੰਡੀਆ ਦੀ ਜਾਂ ਨਾਰਥ ਇੰਡੀਆ ਦੀ ਸਪੈਸੀਫਿਕਲੀ ਗੱਲ ਕਰੀਏ, adeno virus, influenza virus, RSV virus, ਇਹ ਸਾਰੇ ਵਾਇਰਸਿਸ ਵੀ ਬਹੁਤ ਸਟਰੋਂਗਲੀ ਫੈਲਦੇ ਪਏ ਨੇ। ਸੋ ਜੇ ਅਸੀਂ ਇਹਦਾ ਟ੍ਰੈਂਡ ਦੇਖੀਏ HMPV virus ਦਾ ਲਾਸਟ 15 ਇਅਰਸ ਦਾ, ਇਹ ਪਹਿਲੇ ਵੀ ਆਂਦਾ ਰਿਹਾ, ਇਹ ਨਵੀਂ ਐਂਟਰੀ ਨਹੀਂ ਆਈ ਹੈ ਕੋਈ ਇੰਡੀਆ 'ਚ। ਐਂਡ ਜੇ ਅਸੀਂ ਡੇਟਾ ਦੇਖੀਏ, it is not a very serious virus, but problem ਕਿੱਥੇ ਆਂਦੀ ਹੈ? ਵਾਇਰਸਸ ਜਿਹੜੇ ਨੇ ਇਹ ਮਿਊਟੇਟ ਕਰ ਸਕਦੇ ਨੇ। ਅਸੀਂ ਵੀ Covid ਦੇ ਟਾਈਮ 'ਚ ਸੁਣਦੇ ਸੀਗੇ ਕਿ ਹੁਣ ਇਹ ਵੇਰੀਐਂਟ ਆ ਗਿਆ, ਹੁਣ ਇਹ ਵੇਰੀਐਂਟ ਆ ਗਿਆ। ਪਿਛਲੇ ਵੇਰੀਐਂਟਸ ਵਰ ਨਾਟ ਸੀਰੀਅਸ HMPV ਦੇ, ਬਟ ਹੁਣ ਇਹ ਵਾਲਾ ਵੇਰੀਐਂਟ ਦੇ ਬਾਰੇ ਸਾਨੂੰ ਖਬਰ ਘੱਟ ਹੈ। ਸੋ ਮੇਰਾ ਮੰਨਣਾ ਇਹੀ ਹੈ ਕਿ ਅਸੀਂ ਪੈਨਿਕ ਨਾ ਕਰੀਏ ਹੁਣੇ, ਬਟ ਅਸੀਂ ਆਪਣਾ ਗਾਰਡ ਡਾਊਨ ਵੀ ਨਹੀਂ ਕਰ ਸਕਦੇ।
Because ਸਾਨੂੰ ਸਿੱਖਿਆ ਲੈਣੀ ਹੈ ਪਿਛਲੇ ਐਪੀਸੋਡਸ ਤੋਂ Covid ਦੇ ਟਾਈਮ ਤੇ। But at this moment scientifically ਗੱਲ ਕਰੀਏ, ਪੈਨਿਕ ਵਾਲੀ ਗੱਲ ਬਿਲਕੁਲ ਨਹੀਂ ਲੱਗ ਰਹੀ, because ਇਹ ਇੱਕ ਪੁਰਾਣਾ ਸੀਨ ਐਂਡ ਟੈਸਟਡ ਵਾਇਰਸ ਹੈ।
ਬਿਲਕੁਲ, ਲੋਕ ਕਾਫੀ ਜਿਹੜੀ ਮੈਂ ਕਿਹਾ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਬੱਚਿਆਂ ਤੇ ਜ਼ਿਆਦਾ ਜਿਹੜਾ ਕੀ ਅਸਰ ਪੈ ਰਿਹਾ। ਤੁਹਾਡੇ ਮੁਤਾਬਿਕ ਕੀ ਆ ਕਿ ਕੋਈ ਜਿਹੜੇ ਕੀ ਕਹਿ ਦਈਏ ਆਪਾਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਵੀ ਜਿਹੜੇ ਲੋਕ ਬੱਚਿਆਂ ਨੂੰ ਜਿਹੜਾ ਅਸਰ ਪਵੇ ਇਸ ਦਾ?
ਬਿਲਕੁਲ, ਕੋਈ ਵੀ ਵਾਇਰਲ ਡਿਜ਼ੀਜ਼ ਹੁੰਦੀ ਹੈ, ਉਹਨਾਂ ਦੀ ਜਿਹੜੀ ਏਜ ਗਰੁੱਪ ਜਿਹਨੂੰ ਅਫੈਕਟ ਕਰਦਾ ਹੈ, usually it is less than 5 years of age ਜਾਂ 65 ਐਂਡ ਅਬਵ ਨੂੰ ਹੁੰਦਾ ਹੈ ਨਾ। ਉਹਦਾ ਇੱਕ ਰੀਜ਼ਨ ਹੈ, because ਇੰਨੇ ਛੋਟੇ ਬੱਚਿਆਂ ਦੀ ਇਮਿਊਨਿਟੀ ਇੰਨੀ ਸਟਰੋਂਗ ਨਹੀਂ ਹੁੰਦੀ ਐਂਡ ਐਲਡਰਲੀ the we immunity strong ਨਹੀਂ ਹੁੰਦੀ। ਇਸ ਕਰਕੇ ਵਾਇਰਸ ਜਿਹੜਾ ਹੈ ਇਹਨਾਂ ਨੂੰ ਅਫੈਕਟ ਕਰਦਾ। ਸੋ ਬਹੁਤ ਜ਼ਰੂਰੀ ਹੈ ਸਾਨੂੰ ਇਮਿਊਨ ਸਿਸਟਮ ਦੇ ਉੱਤੇ ਕੰਮ ਕਰਨਾ, because there is no vaccine, ਇਹਦੀ ਦਵਾਈ ਵੀ ਕੋਈ ਨਹੀਂ ਹੈ। ਸੋ ਅਸੀਂ ਕੀ ਕਰ ਸਕਦੇ ਹਾਂ? ਅਸੀਂ ਆਪਣਾ ਬਚਾਅ ਆਪਣੇ ਹੱਥ ਰੱਖ ਸਕਦੇ ਹਾਂ। ਜੇ ਕਿਸੇ ਦੀ ਇਮਿਊਨਿਟੀ ਵਧੀਆ ਰਹੇਗੀ ਤੇ ਉਹਨਾਂ ਨੂੰ ਵਾਇਰਸ ਕਦੀ ਸੀਰੀਅਸਲੀ ਅਫੈਕਟ ਨਹੀਂ ਕਰੇਗਾ।
ਡਾਕਟਰ ਸਾਹਿਬ, ਵਾਇਰਸ ਦੀ ਗੱਲ ਕੀਤੀ ਆ, ਬਚਾਅ ਕਿਵੇਂ ਕੀਤਾ ਜਾ ਸਕਦਾ ਫਿਰ ਇਸ ਦਾ ਫਿਰ ਆਪਾਂ?
ਉਹੀ ਸਿੰਪਲ ਰੂਲਸ ਨੇ ਜਿਹੜੇ ਪਿਛਲੇ ਟਾਈਮ ਚੱਲ ਰਹੇ ਸੀ। ਮੈਂ ਦਰਸ਼ਕਾਂ ਨੂੰ ਇੱਕ ਚੀਜ਼ ਜ਼ਰੂਰ ਕਹਿਣਾ ਚਾਹਾਂਗਾ ਕਿ ਹੁਣ ਠੰਡ ਦਾ ਮੌਸਮ ਹੈ ਤੇ ਫਲੂ ਲਾਈਕ ਸਿੰਪਟਮਸ ਹੁੰਦੇ ਕੀ ਹੈ? Cough, cold, fever, body pains. ਜੇ ਕਿਸੇ ਨੂੰ ਐਦਾਂ ਦੇ ਸਿੰਪਟਮਸ ਆਉਂਦੇ ਆ, ਫਲੂ ਲਾਈਕ ਸਿੰਪਟਮਸ, ਤੇ ਤੁਸੀਂ ਆਪਣੇ ਬੱਚੇ ਨੂੰ ਸਕੂਲ ਨਾ ਭੇਜੋ ਜਾਂ ਤੁਸੀਂ ਆਫਿਸ ਨਾ ਜਾਓ। ਸਭ ਤੋਂ ਪਹਿਲੀ ਚੀਜ਼ ਸੋਸ਼ਲ ਡਿਸਟੈਂਸਿੰਗ ਜ਼ਰੂਰੀ ਹੈ। ਦੂਜੀ ਗੱਲ ਇਹ ਹੈ ਕਿ ਆਪਣੀ ਇਮਿਊਨਿਟੀ ਵੱਲ ਧਿਆਨ ਰੱਖੋ। ਐਂਡ ਠੰਡ ਦੇ ਟਾਈਮ 'ਚ ਅਸੀਂ ਨਾ ਯੂਜੂਲੀ ਕਹਿ ਦਿੰਦੇ ਅਸੀਂ ਬਾਹਰ ਗਏ ਸੀ, ਠੰਡ ਲੱਗੀ, ਇਹਦੇ ਕਰਕੇ ਖਾਂਸੀ ਹੋ ਰਿਹਾ, ਬੁਖਾਰ ਹੋ ਰਿਹਾ, ਫੀਵਰ ਹੋ ਰਿਹਾ। ਤੇ ਹਰ ਚੀਜ਼ ਨੂੰ ਅਸੀਂ ਲਾਈਟਲੀ ਨਾ ਲਈਏ, because HMPV ਦੀ ਗੱਲ ਛੱਡੋ, ਇੰਡੀਆ 'ਚ ਐਂਡ ਨਾਰਥ ਇੰਡੀਆ 'ਚ ਵੀ ਇਸ ਟਾਈਮ ਵਾਇਰਲ ਲੋਡ ਕਾਫੀ ਜ਼ਿਆਦਾ ਹੈ। ਪ੍ਰੋਬਲਮ is ਇੱਥੇ ਟੈਸਟਿੰਗ ਨਹੀਂ ਹੋ ਰਹੀ ਹੈ। ਅਸੀਂ ਜੇ ਟੈਸਟ ਕਰਾਈਏ, it will cost in thousands, ਤੇ ਕੀ ਪਤਾ ਵਾਇਰਸ ਚੱਲ ਵੀ ਰਿਹਾ ਹੋ, ਸਾਨੂੰ ਪਤਾ ਨਾ ਹੋਏ।
ਪਤਾ ਨਾ ਹੋਵੇ।
ਸੋ ਤੁਹਾਡੀ ਇਮਿਊਨਿਟੀ ਹੀ ਤੁਹਾਨੂੰ ਬਚਾਏਗੀ, ਆਪਣੇ ਉੱਤੇ ਕੰਮ ਕਰਨਾ ਬੜਾ ਜ਼ਰੂਰੀ ਹੈ।
ਬਿਲਕੁਲ, ਇਮਿਊਨਿਟੀ ਦੀ ਗੱਲ ਤੁਸੀਂ ਕੀਤੀ ਆ, ਫਿਰ ਕੀ ਮਤਲਬ ਕੀ ਕਰਨਾ ਚਾਹੀਦਾ ਲੋਕਾਂ ਨੂੰ, ਖਾਣਾ ਪਾਣਾ ਕਿੱਦਾਂ ਦਾ ਹੋਣਾ ਚਾਹੀਦਾ ਲੋਕਾਂ ਦਾ ਇਸ ਮੌਕੇ ਦੇ ਉੱਤੇ ਫਿਰ?
ਸਭ ਤੋਂ ਇੰਪੋਰਟੈਂਟ ਚੀਜ਼ ਹੈ ਅੱਛਾ ਨਿਊਟ੍ਰੀਸ਼ਨ ਨਾ। ਚੰਗਾ ਨਿਊਟ੍ਰੀਸ਼ਨ ਕਿਹਨੂੰ ਮੰਨਦੇ ਹਾਂ ਅਸੀਂ? ਬੈਲੈਂਸ ਡਾਈਟ। ਜਿਹੜੀ ਸਾਡੀ ਇੰਡੀਅਨ ਡਾਈਟ ਹੈ ਨਾ, ਉਹ ਬਹੁਤ ਬੈਲੈਂਸ ਡਾਈਟ ਹੈ। ਰੋਟੀ, ਸਬਜ਼ੀ, ਦਾਲ, salad and fruits in the snack time ਬਹੁਤ ਜ਼ਰੂਰੀ ਹੈ। Rainbow coloured fruits, vegetables and salads ਜੇ ਅਸੀਂ ਆਪਣੀ ਲਾਈਫ 'ਚ ਅਪਣਾਉਣਾ ਸ਼ੁਰੂ ਕਰ ਦਾਂਗੇ, ਸਾਡੀ ਇਮਿਊਨਿਟੀ ਹਮੇਸ਼ਾ ਅਪ ਲੈਵਲ ਤੇ ਹੀ ਰਹੇਗੀ। ਸਭ ਤੋਂ ਇੰਪੋਰਟੈਂਟ ਚੀਜ਼ ਹੈ, ਹੁਣ ਔਰੇਂਜਸ ਦਾ ਟਾਈਮ ਸ਼ੁਰੂ ਹੋ ਗਿਆ ਹੈ ਤੇ ABCD juice ਆਂਦਾ ਹੈ, apple, amla, beetroot, carrots and oranges। ਇਹਨੂੰ ਤੁਸੀਂ ਹਰ ਰੋਜ਼ ਡੇਲੀ ਇਹਦਾ ਜੂਸ ਬਣਾ ਕੇ ਲੈਣਾ ਸ਼ੁਰੂ ਕਰ ਦਿਓ। ਨਟਸ ਡੇਲੀ ਡੇਲੀ ਲੈਣਾ ਸ਼ੁਰੂ ਕਰ ਦਿਓ, ਸਨਲਾਈਟ ਦਾ ਐਕਸਪੋਜ਼ਰ ਲੈਣਾ ਸ਼ੁਰੂ ਕਰ ਦਿਓ ਐਂਡ ਸਾਡੀ ਇਮਿਊਨਿਟੀ ਜਿਹੜੀ ਹੈ ਉਹ ਰੋਬਸਟ ਰਹੇਗੀ।
ਬਿਲਕੁਲ ਡਾਕਟਰ ਸਾਹਿਬ, ਇੱਕ ਪਾਸੇ ਸਰਦੀਆਂ ਵੀ ਸ਼ੁਰੂ ਹੋ ਰਹੀਆਂ ਨੇ, ਖਾਸ ਧਿਆਨ ਜਿਹੜੇ ਕਿ ਬੱਚਿਆਂ ਨੂੰ ਵੀ ਨਾਲ ਨਾਲ ਤੁਸੀਂ ਸਪੈਸ਼ਲਿਸਟ ਹੋ ਬੱਚਿਆਂ ਦੇ, ਤਾਂ ਕਿਹੜੇ ਜਿਹੜੇ ਕਿ ਖਾਸ ਧਿਆਨ ਬੱਚਿਆਂ ਨੂੰ ਇਸ ਵਕਤ ਰੱਖਣੇ ਚਾਹੀਦੇ ਨੇ?
ਸੋ ਬੱਚਿਆਂ ਦਾ ਸਭ ਤੋਂ ਜ਼ਿਆਦਾ ਪਰਹੇਜ਼ ਕਰਨਾ ਪਏਗਾ ਪੈਕਡ ਫੂਡਸ ਤੋਂ। ਉਹਨਾਂ ਨੂੰ ਅਸੀਂ seasonal fruits and seasonal vegetables ਦਈਏ, ਨੈਚੁਰਲ ਖਾਣਾ ਦਈਏ ਤਾਂ ਕਿ ਉਹਨਾਂ ਦੀ ਇਮਿਊਨਿਟੀ ਚੰਗੀ ਹੋਏ। ਸੈਕੰਡਲੀ, ਕਫ, ਕੋਲਡ, ਫੀਵਰ ਦੇ ਸਿੰਪਟਮਸ ਨੂੰ ਇਗਨੋਰ ਨਾ ਕਰੀਏ, ਤੁਸੀਂ ਆਪਣੇ ਨੀਅਰ ਬਾਈ ਡਾਕਟਰ ਨੂੰ ਜ਼ਰੂਰ ਦਿਖਾਓ। ਥਰਡਲੀ, ਪੇਰੈਂਟਿੰਗ ਰਿਸਪੌਂਸਿਬਿਲਿਟੀ ਜੋ ਕਿ ਬਹੁਤ ਜ਼ਰੂਰੀ ਹੈ। Don't send your child to school ਜੇ ਉਹਨਾਂ ਨੂੰ ਥੋੜ੍ਹੇ ਜਿਹੇ ਵੀ ਸਿੰਪਟਮਸ ਨੇ, ਸਾਨੂੰ ਲੱਗਦਾ ਹੈ ਕਿ ਕੁਛ ਨਹੀਂ, ਹਾਲੇ ਤਾਂ ਸਟਾਰਟ ਹੀ ਹੋਇਆ, because ਇਹ ਵਾਇਰਸਸ ਬਹੁਤ ਛੇਤੀ ਨਾਲ ਫੈਲਦੇ ਐਂਡ ਇਹ ਪੂਰਾ ਵਿੰਟਰ ਟਾਈਮ ਫੈਲਣਗੇ। ਸੋ ਇਹਦਾ ਸਾਈਕਲ ਬ੍ਰੇਕ ਕਰਨਾ ਹੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈ।
ਮਤਲਬ ਕਿ ਆਪਣੇ ਪਾ ਕਹਿ ਦਈਏ ਇਸ ਦਾ ਸੁਧਾਰ ਹੈਗਾ ਆ ਡਾਕਟਰਾਂ ਦੇ ਕੋਲ?
ਨਹੀਂ, ਦੇਖੋ, ਇਹਦੀ ਕੋਈ ਦਵਾਈ ਨਹੀਂ ਬਣੀ, ਬਟ ਇਹ ਹੈ ਕਿ ਵਾਇਰਲ ਇੱਕ ਸੈਲਫ ਲਿਮਿਟਿੰਗ ਚੀਜ਼ ਹੈ। ਇਹਦੀ ਦਵਾਈ ਨਹੀਂ ਬਣੀ, ਬਟ ਫਿਰ ਵੀ ਅਸੀਂ ਡਰਦੇ ਕਿਉਂ ਨਹੀਂ ਹੈ? Because ਇਹਦਾ ਇੱਕ ਹੀ ਰੂਲ ਹੈ ਕਿ ਇਹ ਬਾਡੀ 'ਚ ਲੰਬੇ ਟਾਈਮ ਸਮੇਂ ਨਹੀਂ ਰਹਿ ਸਕਦਾ।
ਅੱਛਾ, ਜ਼ਿਆਦਾ ਟਾਈਮ ਨਹੀਂ ਰਹਿ ਸਕਦਾ।
ਇਹ ਬਾਡੀ 'ਚ ਐਂਟਰ ਕਰੇਗਾ ਵਾਇਰਸ ਐਂਡ ਇਹ ਵਿਦਇਨ 5 ਟੂ 10 ਡੇਜ਼ ਆਪਣੇ ਆਪ ਹੀ ਆਟੋ ਡਾਈ ਡਾਊਨ ਹੋ ਜਾਏਗਾ। ਪਰ ਅਸੀਂ ਕੀ ਧਿਆਨ ਰੱਖਣਾ ਹੈ ਕਿ ਉਹ ਹਫਤੇ ਜਾਂ 10 ਦਿਨ ਤੱਕ ਕੋਈ ਕੰਪਲਿਕੇਸ਼ਨਸ ਨਾ ਆਉਣ। ਇਹ ਪਰਮਨੈਂਟਲੀ ਨਹੀਂ ਰਹਿ ਸਕਦਾ। ਤਾਂ ਹੀ ਅਸੀਂ ਕਹਿੰਦੇ ਕਿ ਜੇ ਸਾਡੀ ਇਮਿਊਨਿਟੀ ਠੀਕ ਹੈ ਤੇ ਵਾਇਰਸ ਸਾਨੂੰ ਜ਼ਿਆਦਾ ਇਫੈਕਟ ਕਰ ਹੀ ਨਹੀਂ ਪਾਏਗਾ।
ਬਿਲਕੁਲ, ਜਿਵੇਂ ਕਰੋਨਾ ਦੀ ਸਮੇਂ ਸੀਗਾ, ਕਈ ਜਗ੍ਹਾ ਡੈਥਸ ਵੀ ਹੋਈਆਂ ਨੇ ਕਰੋਨਾ ਨੂੰ ਲੈ ਕੇ, ਕਹਿੰਦੇ ਕਰੋਨਾ ਦੇ ਨਾਲ ਜਿਹੜਾ ਕਿ ਫੀਵਰ ਹੁੰਦਾ, ਇੱਕੋ ਲਖਤ ਜਿਹੜਾ ਕਿ ਬੰਦਾ ਬਿਮਾਰ ਪੈ ਜਾਂਦਾ ਸੀਗਾ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹੁਣ ਕਿਤੇ ਨਾ ਕਿਤੇ ਡਰ ਵੀ ਇਹ ਚੀਜ਼ ਆ ਰਹੀ ਆ ਵੀ ਉਹ ਚੀਜ਼ ਹੁਣ ਨਾ ਹੋ ਜਾਵੇ ਇਹ ਚੀਜ਼ਾਂ, ਤਾਂ ਲੋਕ ਡਰ ਵੀ ਰਹੇ ਨੇ ਇਸ ਨੂੰ ਲੈ ਕੇ।
ਮੈਂ ਇਸ ਟਾਈਮ ਤੇ ਬਿਲਕੁਲ ਵੀ ਪੈਨਿਕ ਬਟਨ ਕਵਾਂਗਾ ਕਿ ਅਸੀਂ ਨਾ ਪ੍ਰੈਸ ਕਰੀਏ, because Covid ਬਾਰੇ ਸਾਨੂੰ ਪਤਾ ਨਹੀਂ ਸੀ। ਇਹ ਇੱਕ ਪੁਰਾਣਾ ਵਾਇਰਸ ਹੈ, ਇਹਨੂੰ ਕਿੰਨੇ ਸਾਲਾਂ ਤੋਂ ਸਟੱਡੀ ਕੀਤਾ ਜਾ ਰਿਹਾ, more than a decade old virus ਹੈ, ਤਾਂ ਇਹਦਾ ਪੈਟਰਨ ਸਾਨੂੰ ਪਤਾ ਹੈ ਤੇ ਇੱਕਦਮ ਸਭ ਕੁਝ ਰੈਪਿਡਲੀ ਮੇਰੇ ਹਿਸਾਬ ਨਾਲ ਚੇਂਜ ਨਹੀਂ ਹੋਣ ਵਾਲਾ ਹੈ। ਐਂਡ ਮੈਨੂੰ ਲੱਗਦਾ ਹੈ ਕਿ ਇਹ ਵਾਇਰਸ ਦੇ ਵਿੱਚ ਉਹ ਸ਼ਮਤਾ ਨਹੀਂ ਹੈ ਕਿ ਪੈਂਡੈਮਿਕ ਲੈਵਲ ਤੇ ਪਹੁੰਚੇ।
ਵਿੰਟਰ ਵਿੱਚ every country will have sporadic outbreaks of these viruses, but ਇਹ ਪੈਂਡੈਮਿਕ ਲੈਵਲ ਤੇ ਨਹੀਂ ਪਹੁੰਚਣ ਵਾਲਾ ਵਾਇਰਸ ਲੱਗ ਰਿਹਾ ਐਟ this moment. ਪਰ ਮੈਂ ਇਹ ਕਹਾਂਗਾ ਕਿ ਅਸੀਂ ਆਪਣਾ ਗਾਰਡ ਡਾਊਨ ਨਹੀਂ ਕਰ ਸਕਦੇ। ਸਾਰੇ HMPV virus ਦੀ ਗੱਲ ਕਰ ਰਹੇ ਹਾਂ, ਬਟ ਜੇ ਅਸੀਂ ਨਾਰਥ ਇੰਡੀਆ ਦਾ ਡੇਟਾ ਕੱਢ ਲਈਏ, ਇਸ ਟਾਈਮ HMPV virus ਤਾਂ ਬਹੁਤ ਥੱਲੇ ਹੈ, ਬਾਕੀ ਵਾਇਰਸਸ ਬਹੁਤ ਜ਼ਿਆਦਾ ਉੱਤੇ ਉੱਠੇ ਹੋਏ ਹੈ, ਜਿਨ੍ਹਾਂ ਕਰਕੇ loss of work, absenteeism from school, ਇਹ ਸਭ ਕੁਝ ਕਾਫੀ ਜ਼ਿਆਦਾ ਹੋ ਰਿਹਾ।
ਕਿਹੜੇ ਕਿਹੜੇ, ਡਾਕਟਰ ਸਾਹਿਬ, ਕਿਹੜੇ ਕਿਹੜੇ ਨੇ ਜਿਹੜੇ ਸਿੰਪਟਮ ਜਿਹੜੇ ਹੋਰ ਵੀ ਜਿਹੜੇ ਚੱਲ ਰਹੇ ਨੇ?
ਸੋ ਸਭ ਤੋਂ ਜ਼ਿਆਦਾ influenza virus, adeno virus, respiratory syncytial virus ਇਸ ਟਾਈਮ ਪੀਕ ਤੇ ਹੈ। ਬਟ ਪ੍ਰੋਬਲਮ ਕਿੱਥੇ? ਇੰਡੀਆ 'ਚ ਟੈਸਟਿੰਗ ਨਹੀਂ ਹੁੰਦੀ ਇਹਨਾਂ ਦੀ ਐਂਡ ਸਿੰਪਟਮ ਸਭ ਦੇ ਸੇਮ ਨੇ। ਉਹੀ fever, cough, cold, body pain, sneezing, ਸਭ ਦੇ ਸਿੰਪਟਮ ਸੇਮ ਨੇ।
ਸਾਰੇ same।
ਸੋ ਸਿੰਪਟਮ ਦੇ ਬੇਸ ਤੇ ਅਸੀਂ ਨਹੀਂ ਡਿਸਾਈਡ ਕਰ ਸਕਦੇ ਕਿ ਇਹਨੂੰ ਇਹ ਵਾਲਾ ਵਾਇਰਸ ਹੈ, ਇਹ ਵਾਲਾ ਵਾਇਰਸ ਹੈ।
ਉਹ ਚੈੱਕ ਕਰਨ ਦੇ, ਟੈਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ।
ਯੈਸ।
ਬਿਲਕੁਲ। ਡਾਕਟਰ ਸਾਹਿਬ, ਲਾਸਟ ਸਵਾਲ ਹੈ ਮੇਰਾ, ਤਾਂ ਲੋਕਾਂ ਨੂੰ ਕੀ ਇੱਥੇ ਇੱਕ ਮੈਸੇਜ ਜ਼ਰੂਰ ਦੇ ਦਿਓ, ਕਿਉਂਕਿ ਲੋਕ ਡਰ ਵੀ ਰਹੇ ਨੇ ਨਾਲ ਨਾਲ ਕਿ ਸਾਡੇ ਬੱਚੇ ਨੂੰ ਨਾ ਹੋਵੇ ਜਾਂ ਸਾਡੇ ਪਰਿਵਾਰ 'ਚ ਕਿਸੇ ਨੂੰ ਨਾ ਹੋਵੇ, ਤਾਂ ਇੱਕ ਮੈਸੇਜ ਜ਼ਰੂਰ ਦੇ ਦਿਓ ਲੋਕਾਂ ਨੂੰ।
ਸਭ ਨੂੰ ਮੈਂ ਇਹ ਮੈਸੇਜ ਦਵਾਂਗਾ ਕਿ ਹਾਲੇ ਕੋਈ ਵੀ ਪੈਨਿਕ ਕਰਨ ਦੀ ਲੋੜ ਨਹੀਂ ਹੈ। ਇਹ ਮੇਰੇ ਹਿਸਾਬ ਨਾਲ ਬਿਲਕੁਲ ਵੀ ਸ਼ਮਤਾ ਨਹੀਂ ਰੱਖਦਾ ਪੈਂਡੈਮਿਕ ਲੈਵਲ ਤੇ ਪਹੁੰਚਣ ਲਈ। ਇਹ ਇੱਕ ਪੁਰਾਣਾ ਵਾਇਰਸ ਹੈ। ਇਹ ਚਾਈਨਾ ਨੇ ਵਾਇਰਸ ਨਹੀਂ ਪ੍ਰੋਡਿਊਸ ਕੀਤਾ ਹੈ। ਇਹ 2011 ਦੇ ਵਿੱਚ ਨੀਦਰਲੈਂਡ ਦੇ ਵਿੱਚ ਫਰਸਟ ਆਈਸੋਲੇਟ ਹੋਇਆ ਸੀ ਐਂਡ ਉਸ ਤੋਂ ਬਾਅਦ all over the world winter ਦੇ ਵਿੱਚ ਐਜ਼ ਅ ਸੀਜ਼ਨਲ ਫਲੂ ਆਂਦਾ ਰਿਹਾ। ਬਸ ਇਹਦਾ ਸਾਨੂੰ ਵਿੰਟਰ ਦਾ ਟਾਈਮ ਧਿਆਨ ਰੱਖਣਾ ਹੁੰਦਾ ਕਿ ਵਿੰਟਰ ਦੇ ਟਾਈਮ ਤੇ ਇਹ ਸਪਰੈਡ ਜ਼ਿਆਦਾ ਕਰ ਸਕਦਾ ਹੈ। ਇੱਕ ਵਾਰ ਸਮਰ ਸ਼ੁਰੂ ਹੋ ਜਾਏਗੀ, ਧੁੱਪ ਨਾਲ ਇਹ ਸਾਰੇ ਵਾਇਰਸਸ ਜਿਹੜੇ ਨੇ ਉਹ ਡੀਐਕਟੀਵੇਟ ਹੋ ਜਾਂਦੇ ਆ।
ਖੁਦ ਹੀ ਖਤਮ ਹੋ ਜਾਣਗੇ।
ਬਿਲਕੁਲ। ਸੋ ਪੈਨਿਕ ਦੀ ਹਾਲੀ ਬਿਲਕੁਲ ਵੀ ਕੋਈ ਗੱਲ ਨਹੀਂ ਲੱਗ ਰਹੀ। ਅਸੀਂ ਹਰ ਰੋਜ਼ ਦੇਖ ਰਹੇ ਹਾਂ ਕਿ ਦੋ ਕੇਸ ਆ ਗਏ, ਪੰਜ ਕੇਸ ਆ ਗਏ, ਸੱਤ ਕੇਸ ਆ ਗਏ। I don't think ਸਾਨੂੰ ਹਾਲੇ ਪੈਨਿਕ ਬਟਨ ਦਬਾਉਣਾ ਚਾਹੀਦਾ।
ਮਤਲਬ ਕਿ ਜਿਵੇਂ ਕਰੋਨਾ ਦੀ ਸੀਗੀ ਵੈਕਸੀਨੇਸ਼ਨ ਬਣੀ ਸੀਗੀ, ਤਾਂ ਇਸ ਦੀ ਤਾਂ ਨਹੀਂ ਕੋਈ ਵੈਕਸੀਨੇਸ਼ਨ ਹੋਏਗੀ?
ਬਿਲਕੁਲ ਨਹੀਂ, ਇਹਦੀ ਕੋਈ ਵੀ ਵੈਕਸੀਨੇਸ਼ਨ ਹਾਲੇ ਤਿਆਰ ਨਹੀਂ ਹੈ। ਯੂਐਸ ਦੇ ਵਿੱਚ ਫੇਜ਼ 1 ਟ੍ਰਾਇਲ ਚੱਲ ਰਿਹਾ, ਬਟ ਉਹਨੂੰ ਹਾਲੇ ਬਹੁਤ ਸਾਲ ਲੱਗਣਗੇ ਡਿਵੈਲਪ ਹੋਣ ਲਈ।
ਮਤਲਬ ਕਿ ਕਹਿ ਦਈਏ ਆਪਾਂ HMPV ਜਿਹੜਾ ਕੀ ਆ ਸਰਦੀਆਂ ਦੇ ਨਾਲ ਆ, ਗਰਮੀਆਂ ਦੇ ਵਿੱਚ ਇਹ ਖਤਮ ਹੋ ਜਾਵੇਗਾ।
ਬਿਲਕੁਲ, ਪ੍ਰੋਵਾਈਡਡ ਇਹਦੇ 'ਚ ਕੋਈ ਮਿਊਟੇਸ਼ਨ ਨਾ ਆਏ, ਤੇ ਅਸੀਂ ਹੋਪ ਕਰਦੇ ਇੰਨੇ ਸਾਲਾਂ 'ਚੋਂ ਤਾਂ ਕੋਈ ਕਦੀ ਮਿਊਟੇਸ਼ਨ ਆਈ ਨਹੀਂ, ਤੇ ਹੋਪਫੁਲੀ ਰੱਬ ਨਾ ਕਰੇ ਕਿ ਇਸ ਵਾਰ ਵੀ ਕੋਈ ਮਿਊਟੇਸ਼ਨ ਨਾ ਆਏ ਤੇ ਇਹ ਵਿੰਟਰ ਦੇ ਨਾਲ ਨਾਲ ਇਹ ਵਾਇਰਸ ਵੀ ਡਾਈ ਡਾਊਨ ਹੋ ਜਾਏਗਾ।
ਬਿਲਕੁਲ, ਤਾਂ ਜੋ ਤੁਸੀਂ ਵੀ ਸੁਣਿਆ ਡਾਕਟਰ ਸਾਹਿਬ ਦੇ ਮੂੰਹੋਂ ਕਿ ਜਿਹੜਾ HMPV ਜਿਹੜਾ ਕਿ ਵਾਇਰਸ ਆ, ਤਾਂ ਉਸ ਨੂੰ ਲੈ ਕੇ ਡਰਨ ਦੀ ਕੋਈ ਵੀ ਜਿਹੜੀ ਕਿ ਲੋੜ ਨਹੀਂ ਹੈ, ਕਿਉਂਕਿ ਇਹ ਵਾਇਰਸ ਕਾਫੀ ਜਿਹੜਾ ਕਿ ਸਾਲਾਂ ਤੋਂ ਚੱਲ ਰਿਹਾ, ਤਾਂ ਇਸ ਦਾ ਜਿਹੜਾ ਕਿ ਕਹਿ ਦਈਏ ਸਰਦੀਆਂ ਦੇ ਵਿੱਚ ਅਕਸਰ ਇਹ ਹੋ ਜਾਂਦੇ ਨੇ, ਪਰ ਕੋਈ ਵੀ ਡਰਨ ਵਾਲੀ ਗੱਲ ਨਹੀਂ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।